ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ। ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ। ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ।
ਕੀ ਕੀਤਾ ਜਾ ਰਿਹਾ ਜੀ ਤੁਹਾਡੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ। ਸੋ ਜੋ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਤੇ ਸਿਰਫ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ, ਜੋ ਮੋਰਚਾ ਲਾਇਆ, ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ। ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ। ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ, ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ। ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ। ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ।
ਕੀ ਕੀਤਾ ਜਾ ਰਿਹਾ ਜੀ ਤੁਹਾਡੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਭਾਈ ਰਣਜੀਤ ਸਿੰਘ ਭੋਮਾ ਹੋਣਾ ਨੇ ਜੋ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਬੀੜੀ ਸਿਗਰਟ ਪਾਨ ਦੀਆਂ ਦੁਕਾਨਾਂ ਅਤੇ ਸ਼ਰਾਬ ਦੇ ਠੇਕੇ ਆਦਿਕ ਬੰਦ ਕਰਾਉਣ ਵਾਸਤੇ ਜੋ ਇਹ ਸੰਘਰਸ਼ ਵਿੱਢਿਆ। ਸੋ ਜੋ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਇਹਨਾਂ ਨੂੰ ਜਗਾਉਣ ਵਾਸਤੇ ਅੱਜ ਤੇ ਸਿਰਫ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਜੋ ਅਸੀਂ ਇੱਥੇ ਮਾਰਚ ਕੱਢ ਰਹੇ ਹਾਂ, ਜੋ ਮੋਰਚਾ ਲਾਇਆ, ਸ਼ਾਂਤਮਈ ਮੋਰਚਾ। ਜੇਕਰ ਇਹ ਸ਼ਰਾਬ ਦੀਆਂ ਦੁਕਾਨਾਂ, ਇਹ ਮੀਟ ਸ਼ਰਾਬ ਦੀਆਂ ਦੁਕਾਨਾਂ, ਇਹ ਪਾਨ ਤਮਾਕੂ ਦੀਆਂ ਦੁਕਾਨਾਂ ਨਾ ਬੰਦ ਕੀਤੀਆਂ ਗਈਆਂ ਤੇ ਇਹ ਜਿਹੜੀਆਂ ਦੁਕਾਨਾਂ ਅਸੀਂ ਆਪ ਬੰਦ ਕਰਾਵਾਂਗੇ। ਉਹਦੇ ਵਾਸਤੇ ਭਾਵੇਂ ਸਾਨੂੰ ਜੇਲ੍ਹ ਵੀ ਕੱਟਣੀ ਪਵੇ, ਪਰਵਾਹ ਕਿਸੇ ਗੱਲ ਦੀ ਨਹੀਂ।
ਪੱਕਾ ਮੋਰਚਾ ਲੱਗ ਸਕਦਾ ਜੀ?
ਮੋਰਚਾ ਦੇ ਬਾਅਦ ਦੀਆਂ ਗੱਲਾਂ ਜੀ, ਮੈਂ ਤੇ ਸਿੱਧਾ ਗੱਲ ਕਰਦਾ, ਨਿਹੰਗ ਸਿੰਘ ਮੰਗ ਨਹੀਂ ਕਰਦਾ। ਨਿਹੰਗ ਸਿੰਘ ਹਮੇਸ਼ਾ ਆਪਣਾ ਹੱਕ ਲੈ ਲੈਂਦਾ ਤੇ ਆਪਣਾ ਹੱਕ ਲੈਣ ਵਾਸਤੇ ਭਾਵੇਂ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਵੇ, ਉਹ ਵੀ ਬਹਾ ਦੇਵਾਂਗੇ ਜੀ।